ਇਹ ਸਾਡੇ ਅ, ਚਿੱਟੇ ਬਾਣੇ ਨਾਲ ਨੀਲੇ ਕਮਰ ਕੱਸੇ ਔਰ ਗਾਤਰੇ ਖਜ਼ਾਨੇ ਔਰ ਨੀਲੇ ਦਮਾਲੇ ਜਿਹੜੇ ਉਹ ਚੱਲਣਗੇ ਔਰ ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਨ। ਤਿਆਰੀ ਜਿਹੜੀ ਆ, ਪੈਕਿੰਗਾਂ ਚੱਲ ਰਹੀਆਂ ਤੇ ਥੋੜੀ ਦੇਰ ਦੇ ਵਿੱਚ ਅਸੀਂ ਇੱਥੋਂ ਤੁਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਢ ਦੋ ਮੈਂ ਫੇਰ ਤੱਕ ਜੋੜ ਦਾਂਗੇ, ਟਾਈਮ ਲੱਗਣਾ ਪਹਿਲਾਂ ਲੱਗਣਾ। ਤੋ ਅੱਜ ਯਾਤਰਾ ਜਿਹੜੀ ਸ਼ੁਰੂ ਕਰ ਰਹੇ ਹਾਂ, ਨਿਸ਼ਾਨ ਸਾਹਿਬ ਜਿਹੜਾ ਵੱਜ ਰਿਹਾ ਜੀ ਔਰ ਅਸੀਂ ਪਹਿਲਾਂ ਵੀ ਦੱਸਿਆ ਕਿ ਚੜ੍ਹਦੀ ਕਲਾ ਦੀ ਸ਼ੇਪ ਦੇ ਵਿੱਚ ਜਿਹੜਾ ਨਿਸ਼ਾਨ ਸਾਹਿਬ ਚਲਾਉਣਾ, ਤੁਸੀਂ ਦੇਖ ਰਹੇ ਜੇ। ਔਰ ਅੱਜ ਯਾਤਰਾ ਜਿਹੜੀ ਹੇਮਕੁੰਟ ਸਾਹਿਬ ਦੀ ਸ਼ੁਰੂ ਕਰ ਰਹੇ ਇੱਧਰ। ਸੋ ਜਿਵੇਂ ਹੀ ਇੱਥੋਂ ਚੱਲ ਗਏ, ਸਭ ਤੋਂ ਪਹਿਲਾਂ ਸਰਹੰਦ, ਜਿੱਥੇ ਅ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਚਿਣਾਇਆ ਗਿਆ, ਉੱਥੇ ਜਾ ਕੇ ਦਰਸ਼ਨ ਦਿਦਾਰੇ ਪੂਰਾ ਪਰਿਵਾਰ ਕਰੂਗਾ ਫਤਿਹਗੜ੍ਹ ਸਾਹਿਬ। ਉਸ ਤੋਂ ਬਾਅਦ ਅਰਦਾਸ ਬੇਨਤੀ ਗੁਰੂ ਸਾਹਿਬ ਦੇ ਚਰਨਾਂ 'ਚ ਕਰਕੇ, ਸਾਹਿਬਜ਼ਾਦਿਆਂ ਅੱਗੇ ਅਰਦਾਸ ਬੇਨਤੀ ਕਰਕੇ ਜਿਹੜਾ ਵਾ ਫਿਰ ਅੱਗੇ ਤੁਰਿਆ ਜਾਊਗਾ ਜੀ। ਜਿਹੜੇ ਆ ਉਹ ਰੈਡੀ ਹੋ ਗਿਆ ਨਾਲ ਜਾਣ ਵਾਸਤੇ, ਆ ਦੇਖੋ। ਤੇ ਪੰਥ ਤੇ ਨਾਲ ਆਇਆ, ਪਿੱਛੇ ਆਇਆ ਬਹੁਤ।
ਦੇਖ ਲਓ, ਦੇਖ ਲਓ। ਓਕੇ। ਆ ਮਾਮਾ ਨਾਲ ਹੀ ਵੀਡੀਓ ਬਣਾਏ ਪੈਂਦੇ ਸੱਟੇ ਲੈ ਚੱਕੋ ਵੀਡੀਓ। ਠੀਕ ਹੈ ਜੀ।
ਲਓ ਜੀ, ਆ ਗਏ ਜੀ ਰਿਸ਼ੀਕੇਸ਼। ਸੋ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਪੰਥਪ੍ਰੀਤ ਸਿੰਘ ਨੂੰ ਸੰਗਤ ਨੇ ਘੇਰਿਆ ਵਾ ਕਿਉਂਕਿ ਪੰਥ ਦੇ ਸਿਰ ਦੇ ਉੱਤੇ ਬੈਠੇ ਤੂਫਾਨ ਸਿੰਘ ਤੇ ਪੰਥਪ੍ਰੀਤ ਸਿੰਘ ਦੇ ਨਾਲ ਜਿਹੜੀ ਸੰਗਤ ਆ, ਉਹ ਸਾਰੀ ਸੰਗਤ ਜਿਹੜੀ ਆ ਉਹ ਫੋਟੋਆਂ ਲੈ ਰਹੀ ਆ। ਲਓ ਜੀ, ਇਹ ਸਾਡਾ ਸੁਰਖਾਬ ਸਿੰਘ ਲੱਗਾ ਜੀ ਪ੍ਰਸ਼ਾਦਾ ਛਕਣ। ਇਹ ਤੁਹਾਨੂੰ ਪਤਾ ਹੀ, ਤੁਸੀਂ ਸਾਰੇ ਜਣੇ ਜਾਣਦੇ ਜੀ। ਇਹ ਮੈਡਮ ਦਾ ਨਾਮ ਹੈਗਾ ਅਮਨਦੀਪ ਕੌਰ। ਸੰਗਤ ਜਿਹੜੀ ਆ ਇਹ ਫੋਟੋਆਂ ਖਿਚਾਉਂਦੀ ਹੋਈ ਪੰਥਪ੍ਰੀਤ ਸਿੰਘ ਨਾਲ ਤੇ ਪੰਥ ਦੇ ਸਿਰ ਦੇ ਤੂਫਾਨ ਸਿੰਘ ਬੈਠਾ। ਦੇਖੋ ਜੀ। ਓ ਜੀ, ਸਾਡਾ ਪੰਮਾ ਕਹਿੰਦਾ ਕਿ ਮੈਂ ਸੀਟ ਦੇ ਅੱਗੇ ਬਹਿਣਾ ਤੇ ਵਿੱ- ਤੇ ਵਿੱਕੀ ਕਹਿੰਦਾ ਮੈਂ ਬਹਿਣਾ। ਦੋਵਾਂ ਦੀ ਲੜਾਈ ਚੱਲਦੀ ਆ ਰਹੀ ਆ। ਇਹ ਲੜਾਈ ਜਿਹੜੀ ਸ਼ੁਰੂ ਹੋਈ ਹੈ ਤਰਨ ਤਾਰਨ ਤੋਂ ਤੇ ਸ਼੍ਰੀਨਗਰ ਤੱਕ ਪਹੁੰਚ ਗਏ ਆ ਤੇ ਇਹ ਲੜਾਈ ਗੋਬਿੰਦ ਤਾਂ ਗੋਬਿੰਦ ਘਾਟ ਤੱਕ ਪਹੁੰਚਣੀ ਆ। ਤੇ
ਕਦੀ ਅੱਗੇ ਕਦੀ ਪਿੱਛੇ ਆ ਗਏ, ਜਿੱਦ ਬੜੀ ਕਰਦਾ ਨਿਆਣਿਆਂ ਨੂੰ।
ਤੇ ਉਧਰੋਂ ਆ ਜੋਦੇ ਪਿੱਛੇ ਲੜਦੇ ਹੁੰਦੇ ਆ ਸਾਰੇ ਰਾਹ, ਉਹ ਕਹਿੰਦਾ ਮੈਂ ਅੱਗੇ
ਅੱਛਾ, ਤੇ ਤੇ ਬਾਕੀ ਬਾਕੀ ਪੰਮਾ ਵੀਰ ਸਿਆਣਾ ਵਾ ਤੇ ਇਹਨੇ ਅੱਜ ਪ੍ਰਣ ਕਰ ਲਿਆ ਖਲੋ ਕੇ ਕਿ ਮੈਂ ਗੋਬਿੰਦ ਘਾਟ ਤੱਕ ਪਿੱਛੇ ਬਹਿ ਕੇ ਜਾਣਾ।
ਹਾਰ ਕੇ।
ਓ ਨਹੀਂ ਤੇ ਲੈ ਕੀਤਾ ਨਹੀਂ ਆ।
ਬੋਲੇ।
ਇਹ ਸਾਡੇ ਮੰਗੇ ਭਾਜੀ ਔਰ ਯਾਤਰਾ ਜਿਹੜੀ ਲਗਾਤਾਰ ਹਰ ਸਾਲ ਕਰਦੇ ਨੇ, ਗੁਰੂ ਸਾਹਿਬ ਚੜ੍ਹਦੀ ਕਲਾ ਕਰਨ। ਮੰਗੇ ਭਾਜੀ ਕਰਕੇ ਹੀ ਸਾਰੇ ਜਣੇ ਦਾ ਪ੍ਰੋਗਰਾਮ ਬਣ ਜਾਂਦਾ ਵਾ। ਤੇ ਪੰਮਾ ਪਹਿਲਾਂ ਵੇਖ ਲਓ ਤਾਂ ਵਿਖਾਉਣਾ ਮੈਂ, ਜਿਹਨੇ ਪ੍ਰਣ ਕੀਤਾ ਅਗਲੀ ਸੀਟ ਤੇ ਬਹਿ ਗਏ।
ਫੇਰ ਅਗਲੀ ਸੀਟ ਤੇ। ਕੋਲੋਂ ਕੋਲੋਂ ਲਾਈ ਜਾਂਦੇ ਆ।
ਹੁਣੇ ਤੂੰ ਕਿ
ਹੁਣ ਤੁਸੀਂ ਫੇਰ ਅਗਲੀ ਸੀਟ ਤੇ ਬਹਿ ਗਏ ਜੇ।
ਤੇ ਚਲੋ ਵਿੱਕੀ ਵੀ ਅਗਲੀ ਸੀਟ ਦਾ ਕਿਉਂ ਨਹੀਂ ਲੈਂਦਿਆ। ਹੁਣ ਗੁਰੂ ਸਾਹਿਬ ਦੋਵਾਂ ਨੂੰ ਸਮੱਤ ਬਖਸ਼ੇ। ਵੇਖੋ ਕਿਹੜਾ
ਇਹ ਸਾਰੇ ਯੋਧੇ ਸਾਰੇ ਰਾਹ, ਕੋਈ ਆਂਦਾ ਹੈ ਮੇਰਾ ਢਿੱਡ ਪੀੜ ਹੁੰਦਾ, ਕੋਈ ਸਿਰ ਪੀੜ ਹੁੰਦਾ। ਹਾਰ ਕੇ ਇਹਨਾਂ ਨੂੰ ਘੁਮਾ ਘੁਮਾ ਕੇ ਗੱਡੀ ਤੇ ਇਹਨਾਂ ਨੂੰ ਉਲਟੀਆਂ ਕਰਾਈਆਂ, ਫੇਰ ਜਾ ਕੇ ਸੈੱਟ ਹੋਏ ਸਾਰੇ ਯੋਧੇ।
ਹੁਣ ਇਹ ਜਾਂਦੇ ਸੌ ਜਾਣਗੇ।
ਹਾਂ।
ਹੁਣ ਅਸੀਂ ਸ਼੍ਰੀਨਗਰ ਤੋਂ ਅ, ਰਵਾਨਾ ਹੋਣ ਲੱਗੇ ਆ ਗੁਰਦੁਆਰਾ ਗੋਬਿੰਦ ਘਾਟ, ਰਾਹ ਵਿੱਚ ਨਗਰਾਸੂ ਤੋਂ ਲੰਗਰ ਛਕਾਂਗੇ। ਸੋ ਤਿਆਰੀ ਆ ਜੀ। ਇੱਧਰ ਵੀ ਆ ਦੇਖੋ ਜੀ, ਇਹ ਸਾਡੀ ਨਿਸ਼ਾਨੇ ਖਾਲਸਾ ਗਿਲਕਾ ਸਾਹਿਬ ਦੀ ਗੱਡੀ, ਇਹ ਸਾਡੇ ਮੰਗੇ ਭਾਜੀ ਮਨਜੀਤ ਸਿੰਘ ਜੀ, ਆ ਸਾਡੇ ਜਥੇਦਾਰ ਹਰਪ੍ਰੀਤ ਸਿੰਘ ਹੈਪੀ, ਤੇ ਆ ਸਾਡੀ ਸਾਰੀ ਅੱਗੇ ਤੇ ਸਾਡਾ ਤੂਫਾਨ ਸਿੰਘ ਵਿੱਚ ਬੈਠਾ ਔਰ ਗੁਰੂ ਸਾਹਿਬ ਚੜ੍ਹਦੀਆਂ ਕਲਾ ਕਰਨ।
ਚਲੋ ਜੀ।